ਪੰਜਾਬ ਵਿੱਚ ਜਿਲਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਇਸੇ ਤਹਿਤ ਹੀ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮਿਲਣ ਵਾਸਤੇ ਪੁੱਜੇ ਹਨ ਅਤੇ ਉਹ ਉਮੀਦ ਕਰਦੇ ਹਨ ਕਿ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਹਨ, ਉਹ ਨਿਰਪੱਖ ਢੰਗ ਨਾਲ ਕਰਵਾਈਆਂ ਜਾਣ ਅਤੇ ਕਿਸੇ ਵੀ ਪਾਰਟੀ ਨਾਲ ਧੱਕਾ ਨਾ ਹੋਵੇ ਅਤੇ ਹਰ ਕੈਂਡੀਡੇਟ ਨੂੰ ਜੋ ਵੀ ਜਾਣਕਾਰੀ ਹੋਵੇ, ਉਸ ਨੂੰ ਦਿੱਤੀ ਜਾਵੇ। ਗੱਲਬਾਤ ਕਰਦਿਆਂ ਹੋਇਆਂ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੇ ਆਖਿਆ ਕਿ ਇਹ ਦੇਖੋ ਖਾਸ ਰਿਪੋਰਟ।
ਪੰਜਾਬ ਵਿੱਚ ਜਿਲਾ ਪਰਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਤੇ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਹੋਣੀਂ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੇ ਪ੍ਰਬੰਧ ਕੀਤੇ ਗਏ ਹਨ ਪ੍ਰਸ਼ਾਸਨ ਵੱਲੋਂ, ਕਿਹੋ ਜਿਹੇ ਪ੍ਰਬੰਧ ਕੀਤੇ ਗਏ, ਕੀ ਲੱਗਦਾ ਕਿ ਨਿਰਪੱਖ ਚੋਣਾਂ ਹੋਣਗੇ ਜੀ? ਕੀ ਕਹਿਣਾ ਚਾਹੁੰਦੇ ਮੰਤਰੀ ਸਾਹਿਬ, ਕੀ ਆਸ ਹੈਗੀ ਕਿ ਨਿਰਪੱਖ ਚੋਣਾਂ ਹੋਣਗੀਆਂ ਇਸ ਵਾਰ?
ਦੇਖੋ, ਆਪਾਂ ਸਾਰੇ ਆਸ ਤੇ ਖੜੇ ਆ ਤੇ ਅਸੀਂ ਤੁਹਾਡੇ ਰਾਹੀਂ, ਮੀਡੀਆ ਰਾਹੀਂ ਵੀ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਨਿਰਪੱਖ ਸੰਵਿਧਾਨ ਦੇ ਅਨੁਸਾਰ ਮਰਜ਼ਾਦਾ 'ਚ ਰਹਿ ਕੇ ਹਰ ਚੀਜ਼ ਜਿਹੜੀ ਮੈਂ ਚਾਹੁੰਦਾ ਕਿ ਅੱਜ, ਕਿਉਂਕਿ ਜਿਹੜਾ ਦੇਸ਼ ਸਾਡਾ ਲੋਕਤੰਤਰ ਦੇਸ਼ ਆ, ਲੋਕਤੰਤਰ 'ਚ ਬੰਦੇ ਨੂੰ ਅਧਿਕਾਰ ਹੈ ਹਰ ਚੀਜ਼ ਦਾ, ਆਪਣੀ ਵੋਟ ਦਾ ਜਾਂ ਹੱਕਾਂ ਦਾ ਜੋ ਵੀ ਆ, ਤੇ ਉਹਨਾਂ ਨੂੰ ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ। ਅਸੀਂ ਆਸ ਤੇ ਇਹੋ ਹੀ ਕਰਦੇ ਆ। ਅਸੀਂ ਡੀਸੀ ਸਾਹਿਬ ਨੂੰ ਅੱਜ ਮਿਲਣ ਵਾਸਤੇ ਵੀ ਆਏ, ਇਹੋ ਕਰਨੀ ਆ ਵੀ ਮਤਲਬ ਸਾਰੇ ਅਫਸਰ ਸਾਹਿਬਾਨਾਂ ਨੂੰ ਜਿਹੜੇ ਉਹ ਕਰਕੇ ਮਤਲਬ ਦੱਸਣ ਦੇਣ ਵੀ ਕਿਸੇ ਦੇ ਨਾਲ ਵੀ ਧੱਕੇਸ਼ਾਹੀ ਕਿਉਂ ਇਹੋ ਜਿਹੀ ਗੱਲ ਨਾ ਹੋਵੇ, ਕਿਉਂਕਿ ਅੱਜ ਲੋਕ ਬਰਦਾਸ਼ਤ ਨਹੀਂ ਕਰਦੇ ਇਹਨਾਂ ਚੀਜ਼ਾਂ ਤੋਂ, ਕਿਉਂਕਿ ਸਾਰੇ ਬੰਦੇ ਚਾਹੁੰਦੇ ਆ ਵੀ ਪੰਜਾਬ 'ਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਲੋਕਤੰਤਰ ਜਿਹੜਾ ਉਹ ਬਹਾਲ ਰਹਿਣਾ ਜਿਹੜਾ ਬਹੁਤ ਜ਼ਰੂਰੀ ਹੈ।
ਮੰਤਰੀ, ਚੋਣਾਂ ਨੂੰ ਲੈ ਕੇ ਅਕਾਲੀ ਦਲ ਦੀਆਂ ਕੀ ਤਿਆਰੀਆਂ ਜੀ?
ਸ਼੍ਰੋਮਣੀ ਅਕਾਲੀ ਦਲ ਦੀ ਸਾਰੇ ਪਾਸੇ ਤਿਆਰੀ ਹੈ, ਬੜੇ ਆਰਾਮ ਨਾਲ ਤਿਆਰੀ ਜਿਹੜੀ ਹੋ ਰਹੀ। ਸਾਡੇ ਬੰਦੇ ਉਤਸ਼ਾਹ 'ਚ ਨੇ ਸਾਰੇ, ਗੁਰੂ ਦੀ ਕਿਰਪਾ, ਜਿੱਤਣਗੇ ਵੀ ਬੜੀ ਸ਼ਾਨ ਦੇ ਨਾਲ। ਔਰ ਸਾਰਾ ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਜਿਹੜਾ ਪੂਰਾ ਖੱਜਲ ਖਰਾਬੀ ਦਫ਼ਤਰਾਂ 'ਚ ਉਹ ਨਾ ਕਰੇ, ਜਿਹੜੀ ਚੀਜ਼ ਉਹਨਾਂ ਨੂੰ ਮੁਹੱਈਆ ਕਰਾਉਣੀ ਹੈ ਮੌਕੇ ਦੇ ਮੁਤਾਬਕ BDO ਸਾਹਿਬਾਨ ਜਾਂ ਹੋਰ ਜਿਹੜੇ ਜਿਹੜੇ ਦਫ਼ਤਰਾਂ 'ਚ ਲੋੜੀਂਦੀਆਂ ਉਹਨਾਂ ਨੂੰ ਚੀਜ਼ਾਂ ਨੇ ਜਿਹੜੀਆਂ ਉਹਦੇ ਨਾਲ ਫਾਈਲ ਦੇ ਨਾਲ ਸੰਬੰਧ ਰੱਖਦੀਆਂ, ਕਾਗਜ਼ ਜਿਹੜੇ ਆਪਣੇ ਉਮੀਦਵਾਰ ਦੇ, ਉਹ ਪੂਰੀਆਂ ਮੌਕੇ ਤੇ ਹੋ ਜਾਣ, ਉਹਦੇ ਮੁਤਾਬਕ ਜਿਹੜੀਆਂ ਉਹ ਸਹੀ ਸਲਾਮਤ ਜਿਹੜਾ ਕੰਮ ਸਾਰਾ ਉਹ ਨੇਪਰੇ ਚੜ੍ਹੇ ਤੇ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਮਤਲਬ ਬਹੁਮਤ ਦੇ ਨਾਲ ਸਾਰੀਆਂ ਸੀਟਾਂ ਪੰਜਾਬ 'ਚ ਹੀ ਜਿੱਤੇਗਾ।
ਜੀ। ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਹੋਣੀਂ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਅਪੀਲ ਕੀਤੀ ਕਿ ਪ੍ਰਸ਼ਾਸਨ ਜਿਹੜੀਆਂ ਚੋਣਾਂ ਆ ਰਹੀਆਂ ਜਿਲਾ ਪਰਸ਼ਦ ਅਤੇ ਬਲਾਕ ਸੰਮਤੀ ਦੀਆਂ, ਉਸ ਨੂੰ ਨਿਰਪੱਖ ਢੰਗ ਨਾਲ ਕਰਵਾਵੇ ਤਾਂ ਜੋ ਕਿਸੇ ਨੂੰ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway ਖਬਰਾਂ ਵਿੱਚ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।